ਹਾਂਜੀ ਅਮਰਪਾਲ ਕਾਕਾ ਜੀ, ਅੱਜ ਆਪਾਂ ਘੰਟਾ ਘਰ ਖੜੇ ਆ ਕੋਤਵਾਲੀ ਬਾਜ਼ਾਰ 'ਚ, ਪਿੱਛੇ ਟੈਂਪੂ ਵੀ ਭਰਿਆ ਹੋਇਆ ਸਮੱਗਰੀ ਨਾਲ, ਸਾਰਾ ਸਮਾਨ ਹੈ। ਕੀ ਅੱਜ ਦਾ ਪ੍ਰੋਗਰਾਮ ਹੈਗਾ ਤੁਹਾਡਾ?
ਅੱਜ ਦਾ ਪ੍ਰੋਗਰਾਮ ਇਹ ਹੈ ਜੀ, ਰੱਬ ਦੀ ਕਰੋਪੀ ਦੇ ਨਾਲ ਜਿਹੜੇ ਹੜ੍ਹ ਪੀੜਤ, ਜਿਹੜਾ ਕਿ ਬਿਆਸ ਤੋਂ ਲੈ ਕੇ ਉਹ ਗੁਰਦਾਸਪੁਰ ਦੀ ਬੈਲਟ ਤੇ ਸਾਰੇ ਹੁਸ਼ਿਆਰਪੁਰ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ ਜਿਹੜੀ ਕਿ ਕਰੋਪੀ ਆਈ ਹੋਈ ਹੈ, ਇਸ ਦੇ ਲਈ ਬਹੁਤ ਨਾਜ਼ੁਕ ਦੌਰ ਦੇ ਵਿੱਚੋਂ ਅੱਜ ਪੰਜਾਬ ਲੰਘ ਰਿਹਾ ਹੈ। ਇਸ ਨੂੰ ਦੇਖਦੇ ਹੋਏ ਸਾਡੇ ਆਲ ਇੰਡੀਆ ਸ਼੍ਰੋਮਣੀ ਮੰਦਿਰ ਕਮੇਟੀ ਵੱਲੋਂ ਸਾਰੇ ਹੀ ਮੈਂਬਰ ਤੇ ਸਾਰੇ ਹੀ ਅਹੁਦੇਦਾਰਾਂ ਵੱਲੋਂ ਆਪਣਾ ਸਾਰਾ ਜੋ ਤਿਲ ਫੁੱਲ ਯੋਗਦਾਨ ਪਾ ਕੇ ਉਹਨਾਂ ਦੀ ਜਿਹੜੀ ਸਹਾਇਤਾ ਕਰਨ ਦੇ ਲਈ ਅੱਜ ਜਿਹੜੀ ਸਮੱਗਰੀ ਇਕੱਠੀ ਕੀਤੀ ਗਈ ਹੈ, ਤੇ ਉਹਨਾਂ ਨੂੰ ਤਾਂ ਕਿ ਇੱਕ ਸਾਡੇ ਇੱਕ ਤਿਲਕੇ ਦੇ ਨਾਲ ਜਿੰਨਾ ਵੀ ਆਪਾਂ ਯੋਗਦਾਨ ਪਾ ਸਕਦੇ, ਉਹਨਾਂ ਨੂੰ ਥੋੜ੍ਹੀ ਬਹੁਤੀ ਜਿਹੜੀ ਰਾਹਤ ਮਿਲ ਸਕੇ, ਕਿਉਂਕਿ ਜਿਹੜੇ ਬੰਦੇ ਆਪਣੇ ਘਰ ਦੇ ਵਿੱਚ ਗਾਵਾਂ ਮੱਝਾਂ ਰੱਖੀਆਂ ਹੋਈਆਂ, ਜਦੋਂ ਗਾਈ ਨੂੰ ਖੋਲ੍ਹਣ ਲਈ ਮਜਬੂਰ ਹੋ ਜਾਏ ਵੀ ਇਹ ਖੁੰਡੇ ਦੇ ਨਾਲ ਬੱਝੀ ਹੋ ਕਿਤੇ ਮਰ ਨਾ ਜਾਵੇ, ਇੰਨੀ ਤੇਜ਼ ਵਹਾਅ ਦੇ ਨਾਲ ਪਾਣੀ ਦੇ ਨਾਲ ਜਿਹੜਾ ਪਿੱਛੋਂ ਪਾਣੀ ਆ ਰਿਹਾ ਸੀਗਾ। ਸੋ ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਸੋ ਇਹ ਉਪਰਾਲਾ ਆਲ ਇੰਡੀਆ ਸ਼੍ਰੋਮਣੀ ਮੰਦਿਰ ਕਮੇਟੀ ਵੱਲੋਂ ਕੀਤਾ ਗਿਆ, ਸਾਰੇ ਮੈਂਬਰ ਸਾਹਿਬਾਨ ਵੱਲੋਂ, ਤੇ ਇਸ ਕਰਕੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿੰਨੀ ਕੁ ਅਸੀਂ ਆਪਣਾ ਸਹਿਯੋਗ ਦੇ ਸਕਦੇ ਹਾਂ, ਉਹਨਾਂ ਨੂੰ ਰਾਹਤ ਮਿਲ ਸਕੇ।
ਤੁਸੀਂ ਧੰਨਵਾਦ ਕਰਦੇ ਹੋ ਨਾ ਸਾਰਿਆਂ ਦਾ।
ਆਲ ਇੰਡੀਆ
ਇੱਕ ਮਿੰਟ ਜੇ ਮੈਂ ਕਹੂੰਗਾ। ਹਾਂਜੀ ਸਾਕਾ ਬੱਗਾ ਜੀ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਆਲ ਇੰਡੀਆ ਸ਼੍ਰੋਮਣੀ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਪਦਾਧਿਕਾਰੀਆਂ ਨੂੰ ਦੇ ਨਾਲ ਅਸੀਂ ਅੱਜ ਜਿਹੜੇ ਰਾਹਤ ਪੀੜਤ ਹੈ, ਜਿਨ੍ਹਾਂ ਨੂੰ ਇਹ ਭਗਵਾਨ ਦੀ ਜਿਹੜੀ ਆ ਆਇਆ ਦਰਿਆ ਆਇਆ, ਜਿਹੜਾ ਪਾਣੀ ਆਇਆ ਪਿੰਡਾਂ ਦੇ ਵਿੱਚ, ਲੋਕਾਂ ਦੇ ਘਰਾਂ 'ਚ ਵੜ ਗਿਆ, ਅਸੀਂ ਉਹਨਾਂ ਨੂੰ ਜੋ ਵੀ ਸਾਡਾ ਯੋਗਦਾਨ ਹੈ, ਅਸੀਂ ਜੋ ਤਿਲ ਫੁੱਲ ਹੈ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ ਕਮੇਟੀ ਵੱਲੋਂ, ਸਾਰੇ ਸਦੱਸਿਆਂ ਵੱਲੋਂ। ਬਾਕੀ ਮੈਂ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ।